ਸ਼ਹੀਦ ਕਰਨੈਲ ਸਿੰਘ ਜੀ ਈਸੜੂ ਦੀ ਯਾਦ ਦੇ ਵਿੱਚ ਹਰ ਸਾਲ ਸਾਡੀ shiromani akali dal ਦੀ ਸਾਲਾਨਾ ਕਾਨਫਰੰਸ ਹੁੰਦੀ ਹੈ। ਉਹ 15 ਅਗਸਤ ਨੂੰ ਈਸੜੂ ਦੇ ਵਿੱਚ ਕਾਨਫਰੰਸ ਹੋਏਗੀ। 19 ਅਗਸਤ ਨੂੰ ਰੱਖੜ ਪੁੰਨਿਆ ਦੇ ਮੌਕੇ ਤੇ ਸਾਲਾਨਾ ਕਾਨਫਰੰਸ ਬਾਬਾ ਬਕਾਲਾ ਦੇ ਵਿੱਚ ਹੁੰਦੀ ਹੈ। ਉਹ ਵੀ ਕਾਨਫਰੰਸ ਜਿਹੜੀ ਹੈ ਚੜ੍ਹਦੀ ਕਲਾ ਦੇ ਨਾਲ ਬਾਬਾ ਬਕਾਲਾ ਦੇ ਵਿੱਚ ਹੋਏਗੀ। ਔਰ 20 ਅਗਸਤ ਨੂੰ ਹਰ ਸਾਲ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਦੀ ਬਰਸੀ ਜਿਹੜੀ ਹੈ, ਉਹਦਾ ਸ਼ਹੀਦੀ ਸਮਾਗਮ ਉਹਨਾਂ ਦੇ ਜੱਦੀ ਸਥਾਨ ਪਿੰਡ ਲੌਂਗੋਵਾਲ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਉਹਦੇ ਵੀ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਕਰਕੇ ਤੇ ਵੱਡਾ ਸ਼ਹੀਦੀ ਸਮਾਗਮ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ, ਇਹ ਤਿੰਨ ਜਿਹੜੇ ਵੱਡੇ ਪ੍ਰੋਗਰਾਮ ਹੈ, ਇਹਦੀ ਤਿਆਰੀ ਦੇ ਸਬੰਧ ਦੇ ਵਿੱਚ ਵੀ ਸਾਰੀਆਂ ਡਿਊਟੀਆਂ ਜਿਹੜੀਆਂ ਉਹ ਲਗਾਈਆਂ। ਇੱਕ ਬੜਾ ਅਹਿਮ ਫੈਸਲਾ shiromani akali dal ਦੀ ਅੱਜ ਦੀ ਮੀਟਿੰਗ ਕੋਰ ਕਮੇਟੀ ਦੇ ਵਿੱਚ ਹੋਇਆ ਕਿ shiromani akali dal ਦਾ ਜਿਹੜਾ ਆਉਣ ਵਾਲੇ ਲੰਬੇ ਸਮੇਂ ਦਾ ਏਜੰਡਾ, ਉਹਨੂੰ ਤੈਅ ਕਰਨ ਵਾਸਤੇ ਇੱਕ 3 ਰੋਜ਼ਾ ਜਿਹੜਾ ਡੈਲੀਗੇਟ ਸੈਸ਼ਨ ਹੈ, ਜਨਰਲ ਡੈਲੀਗੇਟ ਇਜਲਾਸ shiromani akali dal ਦਾ, ਉਹ ਨਵੰਬਰ ਮਹੀਨੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬੁਲਾਇਆ ਜਾਵੇ। ਕਿਉਂਕਿ ਜੋ ਫੈਸਲਾ ਹੋਇਆ ਕਿ ਜਿਹੜਾ ਸਾਡਾ ਪੰਥਕ ਏਜੰਡਾ, ਜੋ ਪੰਜਾਬ ਨੂੰ ਤੇ ਦੇਸ਼ ਨੂੰ ਇਸ ਵੇਲੇ ਗੰਭੀਰ ਚੁਣੌਤੀਆਂ ਨੇ, ਜੋ ਰੀਜਨਲ ਇਸ਼ੂਜ਼ ਨੇ, ਇਸੇ ਤਰ੍ਹਾਂ ਜੋ ਖੇਤੀ ਦਾ ਸੰਕਟ ਹੈ ਬਹੁਤ ਵੱਡਾ, ਗਰਾਊਂਡ ਧਰਤੀ ਹੇਠਲੇ ਪਾਣੀ ਦਾ ਵੱਡਾ ਸੰਕਟ ਹੈ, ਜਿਹੜੀ ਵਾਤਾਵਰਨ ਦੀ ਜਿਹੜਾ ਬਹੁਤ ਮਾੜੀ ਹਾਲਤ ਪੰਜਾਬ ਦੀ ਹੋ ਗਈ ਹੈ, ਐਜੂਕੇਸ਼ਨ ਦੇ ਸਾਡੀ ਪਾਲਿਸੀ, ਸਿਹਤ ਵਾਸਤੇ ਲੋਕਾਂ ਦੀ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੀ ਲੰਬੀ ਪਾਲਿਸੀ ਹੋਣੀ ਚਾਹੀਦੀ ਹੈ, ਔਰ ਜਿਹੜਾ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਤੇ ਸਿੱਖ ਡਾਇਸਪੋਰਾ ਬਾਹਰਲੇ ਦੇਸ਼ਾਂ ਦੇ ਵਿੱਚ ਬੈਠਾ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਕੀ ਨੇ, ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਵਾਸਤੇ ਕੀ ਕੀਤਾ ਜਾ ਸਕਦਾ, ਔਰ ਹੋਰ ਬਹੁਤ ਸਾਰੇ ਇਸ਼ੂ, ਦਲਿਤ ਵਰਗ ਦੀਆਂ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ, ਇਹ ਸਾਰੇ ਜਿਹੜਾ ਆਉਣ ਵਾਲੇ ਲੰਬੇ ਸਮੇਂ ਵਾਸਤੇ ਪਾਰਟੀ ਦੀ ਰੂਪਰੇਖਾ ਤੈਅ ਕਰਨ ਵਾਸਤੇ ਤੇ 3 ਰੋਜ਼ਾ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਪਾਰਟੀ ਦਾ ਜਨਰਲ ਇਜਲਾਸ ਬੁਲਾਇਆ ਜਾਏਗਾ।
ਜਿਹਦੇ ਵਿੱਚ ਸਾਰੇ ਪਾਰਟੀ ਦੇ ਡੈਲੀਗੇਟ ਵੀ ਸ਼ਾਮਲ ਹੋਣਗੇ, ਹੋਰ ਐਕਸਪਰਟਸ ਨੂੰ ਵੀ ਮੌਕਾ ਦਿਆਂਗੇ, ਹੋਰ ਸ਼ਖਸੀਅਤਾਂ ਵੀ ਉਹਦੇ ਵਿੱਚ ਸ਼ਮੂਲੀਅਤ ਕਰਨਗੀਆਂ। ਤੇ ਜਿਵੇਂ shiromani akali dal ਪਹਿਲਾਂ ਦੇਸ਼ ਦੇ ਵਿੱਚ ਖੇਤਰੀ ਪਾਰਟੀਆਂ ਨੂੰ ਵੱਡੀ ਲੀਡ ਦਿੰਦਾ ਰਿਹਾ, ਫੈਡਰਲਿਜ਼ਮ ਦੇ ਲੀਹਾਂ ਦੇ ਉੱਤੇ ਦੇਸ਼ ਨੂੰ, ਸੰਵਿਧਾਨ ਨੂੰ ਕਿਸ ਤਰ੍ਹਾਂ ਚਲਾਉਣਾ, ਇਹ ਸਾਰੇ ਅਸੀਂ ਜਿਹੜੇ ਆ ਇੱਕ ਵੱਖਰਾ, ਮੈਂ ਸਮਝਦਾ ਕਿ ਬ੍ਰੇਨ ਸਟਾਰਮਿੰਗ ਸੈਸ਼ਨ ਜਿਹੜਾ 3 ਦਿਨ ਦਾ, ਇਹ ਸਾਰਾ ਕਰਕੇ ਤੇ ਆਉਣ ਵਾਲੇ ਸਮੇਂ ਦੀ, ਲੰਬੇ ਸਮੇਂ ਦੀ ਜਿਹੜੀ ਪਾਰਟੀ ਦੀ ਸਾਰੀ ਰੂਪਰੇਖਾ ਉਹ ਇਹਦੇ ਵਿੱਚ ਅਸੀਂ ਉਲੀਕਾਂਗੇ। ਦੂਸਰਾ ਹੈ ਕਿ 4 ਬਾਈ ਇਲੈਕਸ਼ਨ ਜਿਹੜੀਆਂ ਉਹ ਆ ਗਈਆਂ, ਉਹਦਾ ਅਸੀਂ ਚਾਰਾਂ ਹੀ ਹਲਕਿਆਂ ਦੀ ਐਨਾਲਿਸਿਸ ਕੀਤੀ ਹੈ। ਉਹਦੇ ਵਾਸਤੇ ਵਿਸ਼ੇਸ਼ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ, ਕਿਤੇ 3 ਕਿਤੇ 4, ਚਾਰਾਂ ਜਗ੍ਹਾ ਦੇ ਉੱਤੇ ਉਹਦੀ ਲਿਸਟ ਅਸੀਂ ਕੱਲ੍ਹ ਨੂੰ ਜਾਰੀ ਕਰ ਦਿਆਂਗੇ। ਉਹਨਾਂ ਨੂੰ ਬਤੌਰ ਅਬਜ਼ਰਵਰ ਉੱਥੇ ਤਾਲਮੇਲ ਵਾਸਤੇ, ਡਿਊਟੀਆਂ ਵਾਸਤੇ, ਕੰਪੇਨ ਕਿਸ ਤਰ੍ਹਾਂ ਸ਼ੁਰੂ ਕਰਨਾ, ਉਹ ਸਾਰੀਆਂ ਚੀਜ਼ਾਂ ਕਰਨ ਵਾਸਤੇ, ਕੈਂਡੀਡੇਟਸ ਦੀ ਸਕਰੀਨਿੰਗ ਕਰਨ ਵਾਸਤੇ ਸਾਰਾ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ। ਉਹ ਕੱਲ੍ਹ ਨੂੰ ਲਿਸਟ ਬਕਾਇਦਾ ਤੌਰ ਤੇ ਜਾਰੀ ਹੋ ਜਾਏਗੀ। ਉਹ ਡਿਊਟੀਆਂ ਅਸੀਂ ਉੱਥੇ ਤੈਅ ਕਰ ਦਿੱਤੀਆਂ। ਇੱਕ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਦੀ ਇੱਕ 30 ਜੁਲਾਈ ਨੂੰ ਮੀਟਿੰਗ ਹੋਈ ਸੀ, ਇੱਕ 1 ਅਗਸਤ ਨੂੰ ਮੀਟਿੰਗ ਹੋਈ ਸੀ। ਉਹਦੇ ਜਿਹੜੇ ਫੈਸਲੇ ਹੋਏ ਸੀ, ਮਤੇ ਪਾਸ ਕੀਤੇ ਗਏ ਸੀ, ਉਹਦੇ ਵਿੱਚ ਉਹਨਾਂ ਫੈਸਲਿਆਂ ਦੀ ਪ੍ਰੋੜਤਾ ਜਿਹੜੀ ਹੈ ਉਹ ਪਾਰਟੀ ਦੀ ਵਰਕਿੰਗ ਕਮੇਟੀ ਨੇ ਜਿਹੜੀ ਹੈ ਉਹ ਕੀਤੀ। ਇਸੇ ਤਰ੍ਹਾਂ ਜਿਹੜੀ ਪ੍ਰਧਾਨ ਸਾਹਿਬ ਨੂੰ ਵਰਕਿੰਗ ਕਮੇਟੀ ਨੇ ਅਧਿਕਾਰਿਤ ਕੀਤਾ ਸੀ ਕਿ ਜਿਹੜੀ ਪਾਰਟੀ ਦੀ ਕੋਰ ਕਮੇਟੀ ਹੈ ਉਹਨੂੰ ਨਵੇਂ ਸਿਰੇ ਤੋਂ ਜਿਹੜਾ ਜਥੇਬੰਦ ਕੀਤਾ ਜਾਵੇ, ਉਹਦਾ ਪੁਨਰਗਠਨ ਕੀਤਾ ਜਾਵੇ, ਉਹ ਵੀ ਕੱਲ੍ਹ ਅਨਾਉਂਸ ਹੋ ਗਈ ਹੈ। ਉਹਦੀ ਵੀ ਜਿਹੜੀ ਪ੍ਰਵਾਨਗੀ ਵਰਕਿੰਗ ਕਮੇਟੀ ਨੇ ਦਿੱਤੀ ਹੈ। ਇੱਕ ਵਿਸ਼ੇਸ਼ ਰੈਜੂਲੇਸ਼ਨ ਜਿਹੜੇ ਪਾਰਟੀ ਦੀ ਵਰਕਿੰਗ ਕਮੇਟੀ ਦੇ ਵਿੱਚ ਕੀਤੇ ਗਏ ਆ, ਕਿਉਂਕਿ ਉਹਦੇ ਵਿੱਚ ਸੰਵਿਧਾਨ ਦੇ ਵਿੱਚ ਜਿਹੜੀ ਮੱਦ ਹੈ 5H ਤੇ 29, ਉਹਦੇ ਵਿੱਚ ਇਹ ਪ੍ਰੋਵੀਜ਼ਨ ਹੈ ਕਿ ਜੇ ਕਿਸੇ ਮੈਂਬਰ ਦੀ ਡੈਥ ਹੋ ਜਾਂਦੀ ਹੈ ਜਾਂ ਕੋਈ ਮੈਂਬਰ ਜਿਹੜਾ ਉਹ ਐਕਸਪੈਲ ਹੋ ਜਾਂਦਾ ਕਿਸੇ ਕਾਰਨ ਪਾਰਟੀ ਤੋਂ, ਜਾਂ ਕੋਈ ਪਾਰਟੀ ਆਪਣੇ ਆਪ ਛੱਡ ਕੇ ਚਲਾ ਜਾਂਦਾ, ਤੇ ਉਹ ਜਿਹੜਾ ਹੈਗਾ ਉਹ ਡੈਲੀਗੇਟ ਪਾਰਟੀ ਦਾ ਨਹੀਂ ਰਹਿ ਸਕਦਾ। ਤੇ ਪਾਰਟੀ ਕੋਲੇ ਅਧਿਕਾਰ ਹੁੰਦੇ ਆ ਕਿ ਵਰਕਿੰਗ ਕਮੇਟੀ ਮਤਾ ਪਾਸ ਕਰਕੇ ਪ੍ਰਧਾਨ shiromani akali dal ਨੂੰ ਅਧਿਕਾਰਤ ਕਰਦੀ ਹੈ ਕਿ ਉਹਨਾਂ ਦੀ ਥਾਂ ਤੇ ਨਵੇਂ ਡੈਲੀਗੇਟ ਜਿਹੜੇ ਆ ਉਹ ਜਿੰਨਾ ਬਾਕੀ ਸਮਾਂ ਹਾਊਸ ਦਾ ਰਹਿੰਦਾ ਹੋਵੇ ਉਹਦੇ ਵਾਸਤੇ ਨਿਯੁਕਤ ਕਰ ਦੇਣ। ਸੋ ਉਹਦੀ ਵੀ ਸਾਰੇ ਦੀ ਅੱਜ ਪ੍ਰਵਾਨਗੀ ਜਿਹੜੀ ਹੈ ਉਹ ਹੋਈ ਹੈ। ਇੱਕ ਵਿਸ਼ੇਸ਼ ਤੌਰ ਤੇ ਸਾਰੀ ਕੋਰ ਕਮੇਟੀ ਨੇ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਕਿ ਜਿਹੜੀ ਵੈਂਡੇਟਾ ਪੋਲਿਟਿਕਸ ਹੈ, ਉਹ ਪੰਜਾਬ ਦੇ ਵਿੱਚ ਸਿਖਰਾਂ ਦੇ ਉੱਤੇ, ਔਰ ਉਹਦੀ ਉਦਾਹਰਣ ਹੈ ਜਿਸ ਤਰੀਕੇ ਸਰਦਾਰ ਬਿਕਰਮ ਸਿੰਘ ਮਜੀਠਾ ਸਾਹਿਬ ਨੂੰ ਲਗਾਤਾਰ ਝੂਠੇ ਕੇਸ ਰਜਿਸਟਰ ਕਰ ਕਰਕੇ, ਹਾਲਾਂਕਿ ਅਦਾਲਤਾਂ ਨੇ ਉਹਨਾਂ ਨੂੰ ਜ਼ਮਾਨਤਾਂ ਵੀ ਦਿੱਤੀਆਂ, ਪਰ ਫੇਰ ਮਾੜੀ ਨੀਤ ਦੇ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ, shiromani akali dal ਨੂੰ ਬਦਨਾਮ ਕਰਨ ਵਾਸਤੇ ਲਗਾਤਾਰ ਕੋਸ਼ਿਸ਼ਾਂ ਹੁੰਦੀਆਂ ਕਿ ਕਦੀ ਕੋਈ ਸਿੱਟ ਬਣਾ ਕੇ, ਕਦੀ ਕੋਈ ਹੋਰ ਢੰਗ ਤਰੀਕਾ ਕਰਕੇ ਤੇ ਬਿਨਾਂ ਮਤਲਬ ਤੋਂ ਵਾਰ-ਵਾਰ ਸੰਮਣ ਕਰਕੇ ਤੇ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਕੋਰ ਕਮੇਟੀ ਨੇ ਇਸ ਜਿਹੜੀ ਮਾੜੀ ਨੀਤੀ ਹੈ ਵੈਂਡੇਟਾ ਪੋਲਿਟਿਕਸ ਦੀ, ਸੂਬੇ ਦੀ ਸਰਕਾਰ ਦੀ, Bhagwant Mann ਦੀ ਸਰਕਾਰ ਦੀ, ਇਹਦੀ ਡਟ ਕੇ ਨਿਖੇਧੀ ਕੀਤੀ ਔਰ ਇਹ ਸਪਸ਼ਟ ਕੀਤਾ ਕਿ shiromani akali dal ਨਾ ਤਾਂ ਕਦੀ ਇਹਨਾਂ ਗੱਲਾਂ ਤੋਂ ਡਰਿਆ ਔਰ ਨਾ ਕਦੀ ਘਬਰਾਇਆ ਤੇ ਨਾ ਹੀ ਅੱਗੋਂ ਇਹਨਾਂ ਗੱਲਾਂ ਤੋਂ ਡਰੇਗਾ, ਨਾ ਝੁਕੇਗਾ। ਔਰ ਇਹ ਕਲੀਅਰ ਕੀਤਾ ਕਿ ਸਾਰੀ ਪਾਰਟੀ ਸਰਦਾਰ ਬਿਕਰਮ ਸਿੰਘ ਮਜੀਠਾ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੀ, ਵੀ ਇਹਦਾ ਭੁਲੇਖਾ ਨਹੀਂ ਕਿਸੇ ਨੂੰ ਹੋਣਾ ਚਾਹੀਦਾ। ਪੂਰੀ ਚਟਾਨ ਵਾਂਗੂ ਸਾਰੀ ਜਿਹੜੀ ਪਾਰਟੀ ਦੀ ਕੋਰ ਕਮੇਟੀ ਤੇ ਪੂਰੀ ਪਾਰਟੀ ਸਾਰੀ ਉਹਨਾਂ ਦੇ ਨਾਲ ਚਟਾਨ ਵਾਂਗੂ ਜਿਹੜੀ ਹੈ ਖੜੀ ਹੈ। ਇਸ ਗੱਲ ਦਾ ਭੁਲੇਖਾ ਜਿਹੜਾ ਉਹ ਕਿਸੇ ਨੂੰ ਨਹੀਂ ਹੋਣਾ ਚਾਹੀਦਾ। ਦੂਜੀ, ਅੱਜ ਜਿਹੜੀ ਸੂਬੇ ਦੀ ਬਹੁਤ ਹੀ ਮਾੜੀ ਤਰਸਯੋਗ ਹਾਲਤ ਹੈ, ਇਹਦੇ ਉੱਤੇ ਵੀ ਬਹੁਤ ਵੱਡੀ ਚਿੰਤਾ ਜਿਹੜੀ ਹੈ ਉਹ ਅੱਜ ਸਾਰੇ ਮੈਂਬਰ ਸਾਹਿਬਾਨਾਂ ਨੇ ਪ੍ਰਗਟ ਕੀਤੀ ਹੈ, ਵਰਕਿੰਗ ਕਮੇਟੀ ਦੇ ਵਿੱਚ ਵੀ ਔਰ ਕੋਰ ਕਮੇਟੀ ਦੇ ਵਿੱਚ ਵੀ, ਵੀ ਅੱਜ ਕੋਈ ਪੰਜਾਬ ਦਾ ਵਿਅਕਤੀ, ਚਾਹੇ ਕੋਈ ਆਮ ਇਨਸਾਨ ਹੈ, ਚਾਹੇ ਕੋਈ ਬੀਬੀ ਹੈ, ਕੋਈ ਸਕੂਲ ਜਾ ਰਹੀ ਲੜਕੀ ਹੈ ਜਾਂ ਕਾਲਜ ਜਾ ਰਹੀ ਕੋਈ ਲੜਕੀ ਹੈ, ਕੋਈ ਕਾਰੋਬਾਰੀ ਹੈ, ਕੋਈ ਵਪਾਰੀ ਹੈ, ਕੋਈ ਸਨਅਤਕਾਰ ਹੈ, ਤੇ ਇੱਕ ਵੀ ਬੰਦਾ ਅੱਜ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ। ਡਰੱਗਸ ਦਾ ਧੰਦਾ ਜਿਹੜਾ ਸਿਖਰਾਂ ਦੇ ਉੱਤੇ ਹੈ, ਸਮਗਲਿੰਗ ਜਿਹੜੀ ਹੈ ਜ਼ੋਰਾਂ ਦੇ ਉੱਤੇ ਹੈ, ਪਰ Bhagwant Mann ਜੀ ਦੀ ਸਰਕਾਰ ਜਿਹੜੀ ਹੈ ਉਹ ਸੁੱਤੀ ਪਈ। ਔਰ ਲੋਕੀ ਜਿਹੜੇ ਆਪਣੀਆਂ ਜਾਨਾਂ ਬਚਾਉਣ ਵਾਸਤੇ ਜਿਹੜੇ ਆ ਉਹ ਫਿਰੌਤੀਆਂ ਦੇ ਕੇ ਪਰਦੇ ਦੇ ਨਾਲ ਤੇ ਆਪਣੀਆਂ ਜਾਨਾਂ ਜਿਹੜੀਆਂ ਉਹ ਬਚਾ ਰਹੇ। ਸੋ ਇਹ ਜਿਹੜੀ ਤਰਸਯੋਗ ਹਾਲਤ ਹੈ, ਉਹਦੇ ਤੇ ਸਰਕਾਰ ਨੂੰ ਤਾੜਨਾ ਕਰਦੇ ਕਿ ਜਾਂ ਤਾਂ ਆਪਣੀ ਜ਼ਿੰਮੇਵਾਰੀ ਨਿਭਾਓ ਤੇ ਨਹੀਂ ਤਾਂ ਛੱਡ ਕੇ ਪਾਸੇ ਹੋ, ਕਿਉਂਕਿ ਅੱਜ ਹਾਲਤ ਹੈ ਕਿ ਇੱਥੋਂ ਇੰਡਸਟਰੀਲਿਸਟ ਭੱਜ ਰਿਹਾ ਪੰਜਾਬ ਚੋਂ, ਇੱਥੋਂ ਵਪਾਰੀ ਛੱਡ ਕੇ ਭੱਜ ਰਿਹਾ, ਬੱਚਿਆਂ ਨੂੰ ਕੋਈ ਆਪਣਾ ਭਵਿੱਖ ਨਹੀਂ ਨਜ਼ਰ ਆਉਂਦਾ, ਬੱਚੇ ਵਿਦੇਸ਼ਾਂ ਵਾਲੇ ਪਾਸੇ ਭੱਜ ਰਹੇ ਆ। ਇਸ ਕਰਕੇ ਬਹੁਤ ਵੱਡੀ ਬੇਚੈਨੀ ਜਿਹੜੀ ਹੈ ਅੱਜ ਪੰਜਾਬ ਦੀ ਜਨਤਾ ਦੇ ਵਿੱਚ ਹੈ। ਇਹਦੇ ਉੱਤੇ ਕੋਰ ਕਮੇਟੀ ਨੇ ਚਿੰਤਾ ਕਰਕੇ ਸਰਕਾਰ ਨੂੰ ਜਾਗਣ ਵਾਸਤੇ ਕਿਹਾ ਔਰ ਇੱਕ ਇਸ ਗੱਲ ਤੇ ਵੀ ਚਿੰਤਾ ਪ੍ਰਗਟ ਕੀਤੀ ਹੈ ਕਿ ਸੂਬਾ ਕੰਗਾਲੀ ਦੇ ਰਸਤੇ ਵਾਸਤੇ ਤੁਰਿਆ।
700 ਕਰੋੜ ਦਾ ਕਰਜ਼ਾ ਹੁਣ ਫੇਰ ਲਿਆ, 3.5 ਲੱਖ ਕਰੋੜ ਦਾ ਕਰਜ਼ਾ ਸੂਬੇ ਦੇ ਉੱਤੇ ਚੜ੍ਹ ਗਿਆ। 65,000 ਕਰੋੜ ਦਾ ਕਰਜ਼ਾ ਇਸੇ ਸਰਕਾਰ ਦੇ ਟਾਈਮ ਦੇ ਉੱਤੇ ਜਿਹੜਾ ਉਹ ਸੂਬੇ ਦੇ ਉੱਤੇ ਚੜ੍ਹ ਗਿਆ। ਔਰ ਕਰਜ਼ਾ ਲਿਆ ਕਿਸ ਕੰਮ ਵਾਸਤੇ ਜਾਂਦਾ ਕਿ ਜਿਹੜੀ ਹੁਣ ਕੈਪੀਟਲ ਐਕਸਪੈਂਡੀਚਰ ਵਾਸਤੇ ਪੰਜਾਬ ਨੇ ਹਿੱਸਾ ਪਾਉਣਾ ਕੇਂਦਰ ਦੀਆਂ ਗ੍ਰਾਂਟਾਂ ਦੇ ਵਿੱਚ, ਉਹ ਸਾਡੇ ਕੋਲ ਹੈ ਨਹੀਂ, ਤੇ ਉਹ ਵੀ ਕਰਜ਼ਾ ਲੈ ਕੇ ਤੇ ਲਿਆ ਜਾ ਰਿਹਾ ਕਰਜ਼ਾ 11 ਸਾਲਾਂ ਵਾਸਤੇ ਕਿ 2035 ਤੱਕ ਮੋੜਿਆ ਜਾਏਗਾ। ਮਤਲਬ ਪੰਜਾਬ ਦਾ ਜਿਹੜਾ ਬੱਚਾ ਪੈਦਾ ਹੋ ਰਿਹਾ, ਉਹਨੂੰ ਵੀ ਆਉਣ ਵਾਲੇ ਸਮੇਂ ਵਾਸਤੇ ਕਰਜ਼ਾਈ ਕਰਕੇ ਜਿਹੜਾ ਜਦੋਂ ਤੱਕ ਉਹ ਜਵਾਨ ਹੋਏਗਾ, ਇੰਨਾ ਕਿੰਨਾ ਕਰਜ਼ਾ ਉਹਦੇ ਤੇ ਹੋਏਗਾ, ਸੋਚਿਆ ਵੀ ਨਹੀਂ ਜਾ ਸਕਦਾ। ਇਸ ਕਰਕੇ ਇਹਨਾਂ ਸਾਰੇ ਹਾਲਾਤਾਂ ਦੇ ਉੱਤੇ ਜਿਹੜੀ ਹੈ ਬੜੀ ਗੰਭੀਰਤਾ ਦੇ ਨਾਲ ਅੱਜ ਵਿਚਾਰ ਵਟਾਂਦਰਾ ਹੋਇਆ। ਅਸੀਂ ਫਿਰ ਸਰਕਾਰ ਨੂੰ ਕਹਿੰਦੇ ਹਾਂ ਕਿ ਜਾਂ ਤਾਂ ਐਡੀ ਵੱਡੀ ਸ਼ਕਤੀ ਦਿੱਤੀ ਹੈ ਤੇ ਜਾਂ ਤਾਂ ਪਰਫਾਰਮ ਕਰੋ, ਕਿਉਂਕਿ ਜਦੋਂ ਸਰਕਾਰ ਆਈ ਸੀ ਬੜੇ ਵੱਡੇ ਵੱਡੇ ਦਮਗਜੇ ਤੁਸੀਂ ਮਾਰੇ ਸੀ, ਪਰ ਅੱਜ ਕਿਤੇ ਸਰਕਾਰ ਨਾਂ ਦੀ ਚੀਜ਼ ਕੋਈ ਨਜ਼ਰ ਨਹੀਂ ਆਉਂਦੀ। ਇਸ ਕਰਕੇ ਕਰਪਸ਼ਨ ਸਿਖਰਾਂ ਦੇ ਉੱਤੇ ਆ ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਜਾਗੇ, ਜਾਂ ਤਾਂ ਪਰਫਾਰਮ ਕਰੇ ਜਾਂ ਛੱਡ ਕੇ ਪਾਸੇ। ਬਹੁਤ ਧੰਨਵਾਦ।
ਇਹ ਜਿਹੜਾ 3 ਦਿਨ ਦਾ ਇਜਲਾਸ ਹੈ ਜੀ, ਕੋਈ ਡੇਟ ਇਹਦੀ ਨਿਰਧਾਰਤ ਕੀਤੀ ਗਈ ਹੈ?
ਉਹਦੀ ਨਵੰਬਰ ਦੇ ਵਿੱਚ ਅਸੀਂ ਡੇਟ ਰੱਖ ਰਹੇ ਹਾਂ, ਉਹ ਅਸੀਂ ਪ੍ਰੋਪਰ ਡੇਟਾ ਦੇਖ ਕੇ ਥੋੜ੍ਹੇ ਦਿਨਾਂ ਤੱਕ ਕਰ ਦਿਆਂਗੇ ਕਿ ਕਿਹੜੀਆਂ ਬੈਸਟ ਸੂਟ ਕਰਦੀਆਂ ਨੇ, ਕਿਉਂਕਿ ਕਈ ਵਾਰੀ ਕੋਈ ਹੋਰ ਲਾਗੇ ਇੰਪੋਰਟੈਂਟ ਦਿਨ ਆ ਜਾਂਦਾ, ਉਸ ਦੇਖ ਕੇ ਡਾਇਰੀ ਤੇ ਸਾਰੀਆਂ ਚੀਜ਼ਾਂ ਉਹ ਜਲਦੀ ਤਿਆਰ ਕਰ।
ਤੇ ਅਬਜ਼ਰਵਰ ਜਿਹੜੇ ਲਗਾਏ ਜਾ ਰਹੇ ਨੇ ਉਹਨਾਂ ਦਾ?
ਉਹਦੀ ਲਿਸਟ ਅਸੀਂ ਤੁਹਾਨੂੰ ਸਵੇਰੇ ਜਾਰੀ ਕਰ।
ਚਾਰ ਹਲਕਿਆਂ ਦੇ।
ਚਾਰੇ ਬਾਈ ਇਲੈਕਸ਼ਨਾਂ 'ਚ ਵੱਖ-ਵੱਖ ਟੀਮਾਂ ਬਣਾਤੀਆਂ। ਜਿਹੜੇ ਆਸ-ਪਾਸ ਦੇ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਜਿਹੜੇ ਸਾਡੇ ਜ਼ਿਲ੍ਹਾ ਜਥੇਦਾਰ ਨੇ, ਸੀਨੀਅਰ ਲੀਡਰ ਨੇ, ਹਲਕਾ ਇੰਚਾਰਜ ਨੇ, ਸਭ ਦੀਆਂ ਡਿਊਟੀਆਂ ਵੰਡ ਕੇ ਚਾਰਾਂ ਹਲਕਿਆਂ ਦੇ ਵਿੱਚ ਲੱਗੀਆਂ ਔਰ ਬੜੇ ਉਤਸ਼ਾਹ ਦੇ ਨਾਲ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਚਾਰੇ ਹਲਕਿਆਂ ਦੇ ਵਿੱਚ ਅਸੀਂ ਚੋਣ ਜਿਹੜੀ ਆ ਉਹ ਲੜਾਂਗੇ।
ਪੰਜ ਸਿੰਘ ਸਾਹਿਬਾਨ ਇਕੱਠੇ ਹੋ ਰਹੇ ਆ 30 ਅਗਸਤ ਨੂੰ, ਤੇ ਕੀ ਕਹਿਣਾ ਜੋ ਉਸ ਤੋਂ ਰਿਐਕਸ਼ਨ ਦੇਣਗੇ?
ਦੇਖੋ, ਸਿੰਘ ਸਾਹਿਬਾਨ ਦਾ ਫੈਸਲਾ ਉਹਨਾਂ ਨੇ ਕਰਨਾ। ਅਸੀਂ ਤਾਂ ਸਵੇਰ ਦੇ ਮੀਟਿੰਗ ਸੀਗੇ, ਤੁਸੀਂ ਕਹਿੰਦੇ ਹੋ ਕਿ ਮੀਟਿੰਗ ਰੱਖ ਦਿੱਤੀ ਹੈ ਤਾਂ ਸਵਾਗਤ ਹੈ। ਉਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰਨਾ, ਇਸ ਕਰਕੇ ਉਹਦੇ ਤੇ ਮੇਰਾ ਕੋਈ ਕਮੈਂਟ ਨਹੀਂ ਕਰਦਾ। ਜਦੋਂ ਵੀ ਉਹ ਮੀਟਿੰਗ ਰੱਖਣ, ਚੰਗੀ ਗੱਲ ਹੈ, ਉਹਨਾਂ ਨੇ ਫੈਸਲਾ ਕਰਨਾ।
ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਹੱਕ ਦੇ ਵਿੱਚ ਕੋਈ ਪ੍ਰਦਰਸ਼ਨ ਜਾਂ ਕੋਈ ਰੂਪਰੇਖਾ ਤਿਆਰ ਕੀਤੀ ਗਈ? ਕਿਉਂਕਿ ਕੋਰਟ ਦਾ ਰੁੱਖ ਬਣਾਇਆ ਜਾ ਰਿਹਾ ਤੁਹਾਨੂੰ।
ਦੇਖੋ, ਪੂਰੇ ਚਟਾਨ ਵਾਂਗੂ ਪਾਰਟੀ ਉਹਨਾਂ ਦੇ ਨਾਲ ਖੜੀ ਆ। ਚਟਾਨ ਵਾਂਗੂ ਕਹਿਣ ਦਾ ਮਤਲਬ ਹੁੰਦਾ ਕਿ ਇਹ ਨਾ ਸੋਚਣ ਪਈ ਸਰਦਾਰ ਬਿਕਰਮ ਸਿੰਘ ਮਜੀਠੀਆ ਇਕੱਲੇ ਆ। ਕੁਛ ਵੀ ਪਾਰਟੀ ਨੂੰ ਉਹਨਾਂ ਖਾਤਰ ਕਰਨਾ ਪਿਆ, ਪਾਰਟੀ ਡਟ ਕੇ ਕਰੇ।
ਪੰਜਾਬ ਦੇ ਵਿਧਾਇਕਾਂ ਲਈ ਸਰਕਾਰ ਵੱਲੋਂ ਵੀਵੀਆਈਪੀ ਜਿਮ ਬਣਾਇਆ ਜਾ ਰਿਹਾ, ਜਿਸ ਦੀ ਲਾਗਤ 1 ਕਰੋੜ ਰੁਪਏ ਦੱਸੀ ਜਾ ਰਹੀ ਹੈ।
ਦੇਖੋ, ਗੱਲ ਇਹ ਹੈ ਕਿ ਇਹ ਸਰਕਾਰ ਦੀਆਂ ਜਿਹੜੀਆਂ ਪ੍ਰਾਇਓਰਟੀਜ਼ ਹੈ ਨਾ, ਉਹ ਸਾਰੀਆਂ ਹੀ ਮਿਸਪਲੇਸਡ ਹੈ।
ਪਹਿਲੀ ਗੱਲ ਤੇ ਇਹਨਾਂ ਕੋਲ ਜਿੰਮ ਜਾਣ ਦਾ ਟਾਈਮ ਕਿੱਥੇ ਹੈ? ਇਹ ਤਾਂ ਮੁਲਾਕਾਤ ਤੇ ਹੀ ਜਾ ਕੇ ਸਾਰੇ ਜਿਹੜੇ ਦਿੱਲੀ, ਕਿਉਂਕਿ ਅੱਜ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਜ਼ਮਾਨਤ ਨਹੀਂ ਮਿਲਣੀ, ਤੇ ਇਹ ਮੁਲਾਕਾਤਾਂ ਹੀ ਉੱਥੇ ਮਸਾਂ ਕਰਨਗੇ। ਇਹਨਾਂ ਕੋਲ ਕਿੱਥੇ ਕਿਸੇ ਕੋਲ ਜਿੰਮ ਜਾਣ ਦਾ। ਹੁਣ ਇਹ ਜ਼ਰੂਰ ਹੈ ਵੀ ਹੁਣ ਪਤਾ ਵੀ ਲੋਕਾਂ ਨੇ ਭਜਾਉਣਾ ਮਾੜਾ ਮੋਟਾ, ਚਲੋ ਚੰਗੀ ਗੱਲ ਹੈ, ਪ੍ਰੈਕਟਿਸ ਪ੍ਰੂਕਟਿਸ ਕਰ ਲੈਣ, ਕਿਉਂਕਿ ਜਨਤਾ ਹੁਣ ਭਜਾਉਣ ਨੂੰ ਤਿਆਰ ਬੈਠੀ ਹੈ।
Bhagwant Mann ने तंज कसा जी कि sukhbir badal पे आज तंज कसा कि गुनाहों की माफी नहीं होती है, गलती की माफी होती है आज।
ਦੇਖੋ, ਅਸੀਂ ਕਿਸੇ ਵੀ ਇਹੋ ਜਿਹੀ ਸਟੇਟਮੈਂਟ ਦਾ ਕੋਈ ਅਸੀਂ ਜਵਾਬ ਨਹੀਂ ਦੇਣਾ। ਸ੍ਰੀ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ shiromani akali dal ਸਮਰਪਿਤ ਹੈ। ਅਸੀਂ ਸਮਰਪਣ ਦੀ ਭਾਵਨਾ ਦੇ ਨਾਲ ਇੱਕ ਗੁਰਸਿੱਖ ਦੇ ਤੌਰ ਦੇ ਉੱਤੇ ਆਪਣਾ ਪੱਖ ਜਿਹੜਾ ਉਹ ਸਿੰਘ ਸਾਹਿਬ ਨੂੰ ਜਾ ਕੇ ਨਿੱਜੀ ਤੌਰ ਦੇ ਉੱਤੇ ਪੇਸ਼ ਕਰਕੇ ਆਏ ਆ। ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਸਾਨੂੰ ਪ੍ਰਵਾਨ ਹੈ।
ਡੈਲੀਗੇਟ ਇਜਲਾਸ ਦੇ ਵਿੱਚ ਕੀ ਕੁਝ ਹੋ ਸਕਦਾ ਖਾਸ ਕੋਈ ਕਿਹੜੇ ਲੋਕ ਆ ਸਕਦੇ ਨੇ, ਕੀ ਅਕਾਲੀ ਦਲ ਦੇ?
ਨਹੀਂ, ਡੈਲੀਗੇਟ ਹੀ ਆਉਣਗੇ, ਸਾਰੇ ਸਟੇਟ ਦੇ ਡੈਲੀਗੇਟ।
ਠੀਕ ਹੈ।
ਡੈਲੀਗੇਟ ਸਾਡੇ 525 ਦੇ ਕਰੀਬ ਆਪਣੇ ਡੈਲੀਗੇਟ ਆ। ਡੈਲੀਗੇਟ ਇਜਲਾਸ ਦਾ ਮਤਲਬ ਹੀ ਹੁੰਦਾ ਕਿ ਡੈਲੀਗੇਟ ਜਿਹੜੀ ਅਸਲੀ ਪਾਰਟੀ ਦੀ ਜਿਹੜੀ ਜੜ੍ਹ ਆ, ਉਹ ਤਾਂ ਡੈਲੀਗੇਟ ਹੀ ਹੁੰਦੇ।
ਮੁੱਦੇ ਪੰਜਾਬ ਦੇ ਹੋਣਗੇ?
ਸਾਰੇ ਹੀ ਪੰਜਾਬ ਵੀ, ਦੇਸ਼ ਦੀ ਰਾਜਨੀਤੀ, shiromani akali dal ਨੇ ਤਾਂ ਹਮੇਸ਼ਾ ਦੇਸ਼ ਦੀ ਰਾਜਨੀਤੀ ਨੂੰ ਸੇਧ ਦਿੱਤੀ ਹੈ। ਜਦੋਂ ਇਦਾਂ ਦੇ ਵੱਡੇ ਜਿਹੜੇ ਆ ਜਦੋਂ ਇਜਲਾਸ ਹੁੰਦੇ ਆ ਤਾਂ ਉੱਥੇ ਸਾਰੀਆਂ ਵੱਡੀਆਂ ਜਿਹੜੀਆਂ ਚੁਣੌਤੀਆਂ ਨੇ, ਉਹਦੇ ਕੀ ਹੋਣਾ ਚਾਹੀਦਾ, ਵਿਸਤਾਰ ਦੇ ਵਿੱਚ ਚੀਜ਼ਾਂ ਡਿਸਕਸ ਹੋਣਗੀਆਂ, ਸਾਰੇ ਵਿਜ਼ਨ ਪੂਰੀ ਤਿਆਰ ਕੀਤੀ ਜਾਊਗੀ। ਤੁਹਾਨੂੰ ਵੀ ਉੱਥੇ ਖੇਚਲ ਦਿਆਂਗੇ ਕਿ ਤੁਸੀਂ ਵੀ ਆ ਕੇ ਉੱਥੇ ਜਿਹੜੇ ਉਹਦੇ ਵਿੱਚ ਸ਼ਾਮਲ ਹੋਵੋ। ਇਹ ਬੜੀ ਦੇਰ ਬਾਅਦ ਹੋਣ ਲੱਗੀ ਆ, ਕਿਉਂਕਿ ਪਹਿਲਾਂ 1973 ਦੇ ਵਿੱਚ, ਫਿਰ 78 ਦੇ ਵਿੱਚ ਲੁਧਿਆਣੇ ਦੇ ਵਿੱਚ ਜਿਹੜੀ ਆਲ ਇੰਡੀਆ ਕਾਨਫਰੰਸ ਹੋਈ ਸੀ। ਹੁਣ ਕਾਫੀ ਦੇਰ ਬਾਅਦ ਇਸ ਤਰ੍ਹਾਂ ਦਾ ਵੱਡਾ ਇਜਲਾਸ ਜਿਹੜਾ ਉਹ shiromani akali dal ਜਿਹੜਾ, ਕਿਉਂਕਿ ਹਾਲਾਤ ਦੇਸ਼ ਦੇ ਵੀ ਬੜੇ ਬਦਲ ਰਹੇ ਆ, ਸੂਬਿਆਂ ਦੇ ਵੀ ਬਦਲ ਰਹੇ ਆ। ਜਿਹੜਾ ਸਿੱਖ ਡਾਇਸਪੋਰਾ, ਪੰਜਾਬੀ ਡਾਇਸਪੋਰਾ ਬੜੇ ਦੇਸ਼ਾਂ 'ਚ ਚਲਾ ਗਿਆ, ਨੌਜਵਾਨਾਂ ਦੀਆਂ ਬੜੀਆਂ ਸਮੱਸਿਆਵਾਂ ਨੇ, ਦਲਿਤ ਵਰਗ ਦੀਆਂ, ਕਿਸਾਨੀ ਦੀਆਂ ਬਹੁਤ ਵੱਡੀਆਂ ਹੁਣ ਚੈਲੰਜਸ, ਸਮੇਂ ਦੇ ਮੁਤਾਬਕ ਬਹੁਤ ਜਿਹੜੀਆਂ ਚੀਜ਼ਾਂ ਬਦਲ ਗਈਆਂ, ਉਹਦੇ ਮੁਤਾਬਕ ਵਿਜ਼ਨ ਜਿਹੜੀ ਆ ਉਹ ਪੋਲੀਟੀਕਲ ਪਾਰਟੀਆਂ ਨੂੰ ਆਪਣੀ ਤਿਆਰ ਕਰਨੀ ਪੈਂਦੀ ਹੈ ਤੇ ਅਸੀਂ ਸਾਰੀ ਜਿਹੜੀ ਆਪਣੀ ਵਿਜ਼ਨ ਹੈ ਉਹਦੇ 'ਚ ਤਿਆਰ ਕਰਾਂਗੇ।